ਚੋਰਾਂ ਨੇ ਕੈਮਰੇ ਦੇ ਥੱਲੋਂ ਹੀ ਮੋਟਰਸਾਈਕਲ ਬੜੀ ਫੁਰਤੀ ਦੇ ਨਾਲ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ ਅਤੇ ਇਹ ਖਬਰ ਫਿਰੋਜ਼ਪੁਰ ਤੋਂ ਵੱਡੀ ਅਪਡੇਟ ਸਾਹਮਣੇ ਆਉਂਦੀ ਹੈ ਕਿ ਵਿਅਕਤੀ ਆਪਣੇ ਬੱਚਿਆਂ ਦੇ ਡਾਕੂਮੈਂਟ ਬਣਾਉਣ ਲਈ ਸਿਵਲ ਹਸਪਤਾਲ ਫਿਰੋਜ਼ਪੁਰ ਵਿੱਚ ਪਹੁੰਚਦਾ ਹੈ ਅਤੇ ਆਪਣਾ ਮੋਟਰਸਾਈਕਲ ਜਿਹੜਾ ਕਿ ਕੈਮਰੇ ਦੇ ਥੱਲੇ ਲਗਾ ਦਿੰਦਾ ਹੈ ਤੇ ਚੋਰਾਂ ਨੇ ਕੈਮਰੇ ਦੇ ਥੱਲੋਂ ਬੜੀ ਫੁਰਤੀ ਦੇ ਨਾਲ ਜਿਹੜਾ ਮੋਟਰਸਾਈਕਲ ਉਸਦਾ ਚੋਰੀ ਕਰਕੇ ਫਰਾਰ ਹੋ ਜਾਂਦੇ ਹਨ। ਤਾਂ ਜਦੋਂ ਵਿਅਕਤੀ ਬਾਹਰ ਆਉਂਦਾ ਹੈ ਤਾਂ ਉਸਨੇ ਵੇਖਿਆ ਤਾਂ ਉਸਦਾ ਮੋਟਰਸਾਈਕਲ ਜਿਹੜਾ ਕਿ ਉਸ ਥਾਂ ਤੇ ਨਹੀਂ ਪਿਆ ਹੁੰਦਾ। ਤਾਂ ਉਸ ਵਿਅਕਤੀ ਨੇ ਉਸ ਕੈਮਰੇ ਦੇ ਵਿੱਚ ਜਾ ਕੇ ਫਿਰ ਦੇਖਦਾ ਹੈ ਤਾਂ ਉਹ ਜਿਹੜਾ ਮੋਟਰਸਾਈਕਲ ਹੈ, ਉਹ ਦੋ ਲੋਕ ਜਿਹੜੇ ਚੁਰਾ ਕੇ ਮੋਟਰਸਾਈਕਲ ਨੂੰ ਫਰਾਰ ਹੋ ਜਾਂਦੇ ਹਨ। ਤਾਂ ਉਸ ਨੇ ਜਦੋਂ ਇਸ ਦੀ ਲਿਖਤੀ ਸ਼ਿਕਾਇਤ ਥਾਣਾ ਫਿਰੋਜ਼ਪੁਰ ਵਿੱਚ ਦਿੱਤੀ ਤਾਂ ਉੱਥੇ ਵੀ ਕੁਝ ਲੋਕ ਮਿਲੇ। ਉਹਨਾਂ ਦੱਸਿਆ ਕਿ ਸਾਡੇ ਵੀ ਇੱਥੇ ਜਿਹੜੇ ਮੋਟਰਸਾਈਕਲ ਚੋਰੀ ਹੋਏ ਹਨ ਅਤੇ ਅਗਲੀ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਇਹ ਵਿਅਕਤੀ ਆਪਣੀ ਜ਼ੁਬਾਨੀ ਦੱਸੇਗਾ।
ਕੀ ਨਾਂ ਤੇ ਕਿੱਥੇ ਆਏ ਸੀ?
ਮੇਰਾ ਨਾਮ ਭਾਗ ਸਿੰਘ ਹੈ ਜੀ। ਹਾਂਜੀ। ਪਿੰਡ ਫੱਤੇਵਾਲਾ, ਮੱਲਾਂ ਵਾਲੇ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਜੀ।
ਅੱਛਾ, ਇੱਥੇ ਕਿਵੇਂ ਆਏ?
ਇੱਥੇ ਜੀ ਆਪਣੇ ਬੱਚੇ ਦਾ ਡਾਕੂਮੈਂਟ ਸੀਗਾ ਸਰਟੀਫਿਕੇਟ ਦਾ, ਉਹਦੇ ਤੇ ਨਾਂ ਦੀ ਕੋਈ ਪ੍ਰੋਬਲਮ ਸੀ, ਇਸ ਕਰਕੇ ਮੈਂ ਆਇਆ ਸੀਗਾ ਪਤਾ ਕਰਨ ਵਾਸਤੇ, ਗੱਲ ਕਰਨ ਵਾਸਤੇ। ਤੇ ਆ ਕੇ ਮੈਂ ਮੋਟਰਸਾਈਕਲ ਜਿਹੜਾ ਜੱਚਾ ਬੱਚਾ ਕੇਂਦਰ ਬਣਿਆ ਫਿਰੋਜ਼ਪੁਰ ਸਿਵਲ ਹਸਪਤਾਲ, ਉੱਥੇ ਆ ਕੇ ਕੈਮਰਾ ਸਾਹਮਣੇ ਲੱਗਾ ਸੀ, ਕੈਮਰਾ ਵੇਖ ਕੇ ਤੇ ਮੈਂ ਕੈਮਰੇ ਦੇ ਬਿਲਕੁਲ ਥੱਲੇ ਮੋਟਰਸਾਈਕਲ ਖਿਲਾਰ ਕੇ ਕੈਮਰੇ ਦੇ ਆਸਰੇ ਤੇ ਅੰਦਰ ਜਾ ਕੇ ਮੈਡਮ ਨਾਲ ਗੱਲ ਕਰਨੀ ਸੀਗੀ। ਉਹ ਮੈਡਮ ਨਾਲ ਗੱਲ ਕਰਦਿਆਂ ਮੈਨੂੰ 1.5 ਤੋਂ 2 ਮਿੰਟ ਲੱਗ ਗਏ ਔਰ 1.5, 2 ਮਿੰਟ ਦੇ ਵਿੱਚ ਵਿੱਚ ਜਦੋਂ ਮੈਂ ਵਾਪਸ ਆਇਆ ਤੇ ਮੇਰਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀਗਾ, ਡੀਲੈਕਸ ਮੋਟਰਸਾਈਕਲ ਮੇਰਾ।
ਨਵਾਂ ਮੋਟਰਸਾਈਕਲ ਸੀਗਾ?
ਹਾਂਜੀ, ਨਵਾਂ ਤਕਰੀਬਨ।
ਸਭ ਕੁਛ ਵਿੱਚ ਹੀ, ਕਾਗਜ਼ ਪੱਤਰ?
ਨਹੀਂ ਨਹੀਂ, ਕਾਪੀ ਮੇਰੇ ਕੋਲ ਆ ਜੀ, ਕਾਪੀ ਆ, ਹਾਂਜੀ, ਕਾਪੀ ਮੇਰੇ ਕੋਲ ਆ।
ਚੋਰੀ ਹੋ ਗਿਆ?
ਹਾਂਜੀ, ਆਹ ਕਾਪੀ ਹੈ ਜੀ ਉਹਦੀ।
ਇੱਥੇ ਕਿੰਨੇ ਕੁ ਅੱਜ ਹੋਏ ਨੇ ਹੋਰ ਵੀ?
ਕਾਪੀ ਇੱਥੇ ਜੀ ਮੈਨੂੰ ਹੁਣੇ ਇੱਕ ਦੋ ਸਿੰਘ ਮਿਲੇ ਆ, ਕਹਿੰਦੇ ਵੀ ਆਹ ਤੀਜਾ ਮੋਟਰਸਾਈਕਲ ਚੋਰੀ ਹੋ ਗਿਆ ਇੱਕ ਦਿਨ 'ਚ।
ਲਗਾਤਾਰ ਹੀ ਚੋਰ ਦਾ ਅੱਡਾ?
ਲਗਾਤਾਰ ਜੀ ਚੋਰ ਹੈ। ਮੈਂ ਜਦੋਂ ਦਰਖਾਸਤ ਲਿਖਾਉਣ ਗਿਆ, ਉੱਥੇ ਵੀ ਉਹਨਾਂ ਨੇ ਦੱਸਿਆ ਵੀ ਦੋ ਤਿੰਨ ਦਰਖਾਸਤਾਂ ਕੱਲ੍ਹ ਦੀ ਵੀ ਆ ਚੁੱਕੀ ਆ, ਪਰਸੋਂ ਦੀ ਵੀ ਆ ਚੁੱਕੀ।
ਫਿਰੋਜ਼ਪੁਰ ਚੋਰਾਂ ਦਾ ਅੱਡਾ?
ਹਾਂਜੀ, ਚੋਰਾਂ ਦਾ ਅੱਡਾ ਬਣ ਚੁੱਕਾ। ਕੋਈ ਇੱਥੇ ਕੈਮਰਾ ਨਹੀਂ ਚੱਲ ਰਿਹਾ। ਮੈਂ ਆ ਕੇ ਪੁੱਛਿਆ ਉਹਨਾਂ ਨੂੰ, ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ, ਕੈਮਰਾ ਚੈੱਕ ਕਰਵਾਇਆ, ਕਹਿੰਦੇ ਕੈਮਰੇ ਨਹੀਂ ਚੱਲਦੇ ਜੀ। ਫਿਰ ਕੋਈ ਵੀ ਮੈਨੂੰ ਕੋਈ ਮੁਲਾਜ਼ਮ ਨਹੀਂ ਮਿਲਿਆ ਜਿੱਥੇ ਮੈਂ ਕੰਪਲੇਨ ਕਰ ਸਕਾਂ।
ਹੁਣ ਮੰਗ ਹੈ ਤੁਹਾਡੀ ਵੀ ਇੱਥੇ ਕੋਈ?
ਹਾਂਜੀ ਹਾਂਜੀ, ਇਹ ਮੇਰੀ ਮੰਗ ਆ ਵੀ ਇੱਕ ਤਾਂ ਮੇਰਾ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ, ਕਿਉਂਕਿ ਮੈਂ ਘਰੇਲੂ ਬੰਦਾ, ਮੈਂ ਆਪਦਾ ਮਸਾਂ ਗੁਜ਼ਾਰਾ ਕਰਦਾ ਪਿਆ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਵਾਲਾ। ਤੇ ਇੱਕ ਇੱਥੇ ਪੂਰੀ ਨਿਗਰਾਨੀ ਵਾਸਤੇ ਇੱਥੇ ਚਾਹੀਦਾ ਵੀ ਪਾਰਕਿੰਗ ਬਣੀ। ਪਾਰਕਿੰਗ ਬਹੁਤ ਕਾਫੀ ਦੂਰ ਆ, ਇਸ ਕਰਕੇ ਇੱਥੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਉਹਨਾਂ ਵਾਸਤੇ ਖਾਸ ਕਰਕੇ ਪਾਰਕਿੰਗ ਇੱਥੇ ਜ਼ਰੂਰੀ ਹੋਣੀ ਚਾਹੀਦੀ ਆ, ਪੂਰਾ ਇੰਤਜ਼ਾਮ ਹੋਣਾ ਚਾਹੀਦਾ।